ਦੇ ਕੋਲ ਇੰਨੀ ਹਿੰਮਤ ਨਹੀਂ ਹੈ ਕਿ ਉਹ ਜੀ ਰਾਮ ਦੀ ਸਕੀਮ ਦਾ ਆ ਜਿਹੜਾ ਨਰੇਗਾ ਦਾ 40% ਖਰਚਾ ਹੈ ਉਹ ਜਿਹੜਾ ਆਪਣੇ ਤੌਰ ਤੇ ਦੇ ਸਕੇ ਹਜ਼ਾਰਾਂ ਕਰੋੜ ਰੁਪਈਆ ਪੰਜਾਬ ਦਾ ਵਿੱਚ ਭਾਜਪੀ ਸਰਕਾਰ ਪਹਿਲਾਂ ਹੀ ਨੱਪ ਕੇ ਬੈਠੀ ਆ ਜੀਐਸਟੀ ਸਾਨੂੰ ਟ੍ਰਿਕਾਟਰ ਕਰਕੇ ਦਿੱਤਾ ਜਾਂਦਾ ਆ ਜਿਸ ਕਰਕੇ ਭਾਗ ਭਾ ਸਰਕਾਰ 12 ਕਰੋੜ ਪਿੰਡੋਂ ਗਰੀਬਾਂ ਦਾ ਰੋਜ਼ਗਾਰ ਖੋ ਕੇ ਅੱਦੇ ਰੇਟ ਤੇ ਕੰਮ ਕਰਨ ਵਾਲੇ ਸਿਰੇਕ ਸਾਡੇ ਨਰੇਗਾ ਵਰਕਨ ਜਿਹੜੇ 90% ਜਿਨ੍ਹਾਂ ਦੇ ਵਿੱਚੋਂ ਔਰਤਾਂ ਨੇ ਮੇਰੇ ਆਪਣੇ ਹਲਕੇ ਦੇ ਵਿੱਚ 6 ਤੋਂ 7000 ਨਰੇਗਾ ਕਾਮਿਆਂ ਦੇ ਵਿੱਚ 95% ਔਰਤਾਂ ਨੇ ਕੀ ਉਹ ਇੱਜ਼ਤ ਦੇ ਨਾਲ ਰੋਟੀ ਖਾਂਦੀਆਂ ਚੰਗੀਆਂ ਨਹੀਂ ਲੱਗਦੀਆਂ ਕੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸਿਰਫ ਤੇ ਸਿਰਫ ਅਮੀਰ ਘਰਾਂ ਦੇ ਵਿੱਚ ਭਾਂਡੇ ਧੋਣੇ ਲਿਖੇ ਹੋਏ ਆ ਉਹਨਾਂ ਦਾ ਗੰਦ ਸਾਫ ਕਰਨਾ ਲਿਖਿਆ ਹੋਇਆ ਇਹ ਜਿਹੜੀ ਸਕੀਮ ਲੈ ਕੇ ਆਂਦੀ ਇਹਦੇ ਤਹਿਤ ਭਾਜਪਾ ਦਾ ਸਿੱਧਾ ਸਿੱਧਾ ਜਿਹੜਾ ਹਿਸਾਬ ਕਿਤਾਬ ਕੇ ਇਹ ਸਕੀਮ ਦੇ ਵਿੱਚ ਬਦਲਾਅ ਕਰਕੇ ਕਿਹਨੂੰ ਕੰਮ ਦੇਣਾ ਕੇਸ ਸਟੇਟ ਨੂੰ ਕੰਮ ਦੇਣਾ ਅਜਮਾਨਜਗ ਮੰਤਰੀ ਸਾਹਿਬ ਵੱਲੋਂ ਜੀ ਰਾਮ ਜੀ ਸਕੀਮ ਦੇ ਵਿੱਚ ਕੀਤੇ ਗਏ ਬਦਲਾਅ ਦੇ ਵਿਰੋਧ ਦੇ ਵਿੱਚ ਜਿਹੜਾ ਮਤਲ ਲੈ ਕੇ ਆਂਦਾ ਮੈਂ ਉਹਦੀ ਪ੍ਰੋਟਾ ਕਰਦੀ ਆਂ ਸਪੀਕਰ ਸਾਹ ਭਾਜਪਾ ਦੀ ਕਿਰਦ ਸਰਕਾਰ ਵੱਲੋਂ ਮਨਰੇਗਾ ਦੀ ਕੀਤੀ ਗਈ ਹੱਤਿਆ ਸਿਰਫ ਪਿੰਡੂ ਗਰੀਬਾਂ ਵਿੱਚ ਰੋਜ਼ਗਾਰ ਖੋਣ ਦਾ ਮਸਲਾ ਹੀ ਨਹੀਂ ਹੈ ਇਹ ਸੰਵਿਧਾਨ ਨੂੰ ਕੋਰਾ ਮੰਨਣ ਤੋਂ ਇਨਕਾਰ ਰਾਜਾਂ ਨੂੰ ਆਰਥਿਕ ਤੌਰ ਤੇ ਦੀਵਾਲੀਆ ਕਰਨ ਦਾ ਤੇ ਮਿਊਸਪਲਟੀਆਂ ਬਣਾ ਕੇ ਉਹਨਾਂ ਨੂੰ ਆਪਣੇ ਅਧਿਕਾਰ ਖੇਤਰ ਚ ਕਰਨ ਦਾ ਤੇ ਦੇਸ਼ ਦੇ ਵਿੱਚ ਇਸ ਵੇਲੇ ਆਈ ਹੋਈ ਸਮਾਜਿਕ ਕ੍ਰਾਂਤੀ ਨੂੰ ਪੁੱਠਾ ਗੇੜਾ ਦੇਣ ਦਾ ਇੱਕ ਗੁੰਝਾ ਯਤਨ ਜਿਹੜਾ ਉਹ ਕੀਤਾ ਗਿਆ ਸਾਡੇ ਦੇਸ਼ ਦੇ ਪਿੰਡੂ ਗਰੀਬਾਂ ਨੇ ਹਜ਼ਾਰਾਂ ਸਾਲ ਨਰਕ ਦੀ ਜ਼ਿੰਦਗੀ ਜੀ ਹੈ ਉਹ ਆਪਣਾ ਪੇਟ ਭਰਨ ਲਈ ਲੜਾਈ ਲੜਦੇ ਰਹੇ ਆ ਤੇ ਨਾਲ ਦੀ ਨਾਲ ਸੰਪੂਰਨ ਇਨਸਾਨ ਹੋਣ ਦੀ ਵੀ ਲੜਾਈ ਲੜਦੇ ਰਹੇ ਆ ਦੇਸ਼ ਜਾਦ ਹੋਇਆ ਬਾਬਾ ਸਾਹਿਬ ਅੰਬੇਦਕਰ ਤੇ ਸਾਡੇ ਅਨੇਕਾਂ ਜਿਹੜੇ ਆਜ਼ਾਦੀ ਦੇ ਕੁਲਾਟਿਏ ਸੀ ਦੇਸ਼ ਭਗਤ ਸੀ ਉਹਨਾਂ ਦੇ ਯਤਨਾਂ ਦੀ ਬਦੌਲਤ ਦੇਸ਼ ਦਾ ਸੰਵਿਧਾਨ ਬਣਿਆ ਸੰਵਿਧਾਨ ਦੇ ਵਿੱਚ ਸਾਡੇ ਲੋਕਾਂ ਨੂੰ ਚੰਗੀ ਤੇ ਇੱਜ਼ਤ ਨਾਲ ਜ਼ਿੰਦਗੀ ਜਿਉਣ ਦਾ ਹੱਕ ਮਿਲਿਆ ਰੋਟੀ ਦਾ ਹੱਕ ਮਿਲਿਆ ਰੋਟੀ ਕਮਾਉਣ ਵਾਸਤੇ ਰੋਜ਼ਗਾਰ ਦਾ ਹੱਕ ਮਿਲਿਆ ਔਰ ਇਹ ਦੁਨੀਆ ਦੀ ਪਹਿਲੀ ਕ੍ਰਾਂਤੀ ਆ ਜਿਹਨੂੰ ਸੰਵਿਧਾਨਿਕ ਕ੍ਰਾਂਤੀ ਕਿਹਾ ਜਾ ਸਕਦਾ ਸੀ ਔਰ ਇਹਦੇ ਆਗੂ ਬਾਬਾ ਸਾਹਿਬ ਅੰਬੇਦਕਰ ਸਾਹਿਬ ਬਾਬਾ ਸਾਹਿਬੰ ਮੇਦਕਰ ਨੇ ਆਪਣੇ ਆਖਰੀ ਦਿਨਾਂ ਦੇ ਵਿੱਚ ਆਪਣੇ ਸੈਕਟਰੀ ਰਤੂ ਨੂੰ ਕਿਹਾ ਕਿ ਰਤੂ ਕਹਿ ਦੇ ਮੇਰੇ ਲੋਕਾਂ ਨੂੰ ਕਿ ਇਹ ਮੈਂ ਇਕੱਲਾ ਲੜਦਾ ਲੜਦਾ ਇਹ ਰੱਥ ਜਿਹੜਾ ਜਿੱਥੋਂ ਤੱਕ ਲੈ ਕੇ ਆ ਗਿਆਂ ਜੇ ਉਸ ਤੋਂ ਅੱਗੇ ਲੈ ਜਾਣ ਦੀ ਹਿੰਮਤ ਨਾ ਕਰ ਸਕਣ ਤੇ ਇਹਨੂੰ ਪਿੱਛੇ ਵੀ ਮੋੜ ਨਾ ਦੇਣ ਇਹ ਬਾਬਾ ਸਾਹਿਬ ਦਾ ਆਖਰੀ ਉਹਨਾਂ ਦੀ ਇੱਛਾ ਵੀ ਸੀ ਇੱਕ ਕਿਸਮ ਦੀ ਔਰ ਇਹ ਜਿਹੜਾ ਸਾਡਾ ਆਖਰੀ ਦਿਨਾਂ ਦੀ ਇੱਛਾ ਦੇ ਨਾਲ ਜਿਹੜੀ ਉਹਨਾਂ ਨੇ ਸਾਨੂੰ ਚੌਕਸ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਜੇ ਐਸੇ ਐਸੇ ਲੋਕ ਇੱਥੇ ਦੇਸ਼ ਦੇ ਵਿੱਚ ਆਉਣਗੇ ਉਹਨਾਂ ਦੀ ਇਹ ਜਿਹੜੀ ਚੌਕਸੀ ਸੀ ਔਰ ਉਹੀ ਜਿਹੜਾ ਕਣਾਉਣੇ ਲੋਕ ਜਿਹੜੇ ਹੁਣ ਸਾਹਮਣੇ ਆਉਣੇ ਸ਼ੁਰੂ ਹੋ ਗਏ ਜਿਹੜੀ ਨਰੇਗਾ ਸਕੀਮਿਆ 40 ਸਾਲ ਦੇਸ਼ ਦੇ ਹਾਕਮਾਂ ਨੂੰ 40 ਸਾਲ ਨਾ ਕਿਸੇ ਗਰੀਬ ਦੀ ਪਿੰਡੂ ਦੀ ਯਾਦ ਆਈ ਨਾ ਕਿਸੇ ਬੇਜਮੀਨੇ ਦੀ ਯਾਦ ਆਈ ਔਰ 40 ਸਾਲ ਉਹ ਦੇਸ਼ ਦੇ ਤਣਾਡਾਂ ਤੇ ਧਨਕਬੇਰਾਂ ਦੀ ਸੇਵਾ ਦੇਸ਼ ਦੀ ਉਸਾਰੀ ਦੇ ਨਾਮ ਤੇ ਕਰਦੇ ਰਹੇ। ਔਰ ਜਦੋਂ ਦੇਸ਼ ਸੰਕਟ ਦੇ ਵਿੱਚ ਆਇਆ ਤੇ ਫਿਰ ਸਾਨੂੰ ਪਿੰਡੂ ਗਰੀਬ ਮਜ਼ਦੂਰ ਤੇ ਬੇਜ਼ਮੀਨਾਂ ਦੀ ਯਾਦ ਆਈ। ਜਵਾਰ ਰੋਜ਼ਗਾਰ ਯੋਜਨਾ ਤੋਂ ਸ਼ੁਰੂ ਹੋ ਕੇ ਨਰੇਤਗਾ ਤੱਕ ਪਹੁੰਚੀ ਇਹ ਸਕੀਮ ਜਿਹੜੀ ਆ ਇੱਕ ਕਾਨੂੰਨ ਬਣਿਆ ਸੀ ਇੱਕ ਇਹ ਦੁਨੀਆ ਦੀ ਇੱਕ ਮਿਸਾਲੀ ਯੋਜਨਾ ਹੋ ਕੇ ਨਿਭੜੀ ਸੀ ਜਿਹੜੀ ਰੋਜ਼ਗਾਰ ਦੀ ਗਰੰਟੀ ਕਰਦੀ ਸੀ। 12 ਕਰੋੜ ਲੋਕਾਂ ਦਾ ਰੋਜ਼ਗਾਰ 12 ਕਰੋੜ ਰੁਪਿਆਂ ਦੇ ਰੋਜ਼ਗਾਰ ਦਾ ਮਤਲਬ ਸੀ ਕਿ 11 ਸਾਲ ਭਾਜਪਾ ਨੇ ਦੇਸ਼ ਦੇ ਵਿੱਚ ਰਾਜ ਕੀਤਾ ਜਿਹੜਾ ਹੁਣ ਵੀ ਚੱਲੂ ਆ ਉਹਦੀ ਹਿੰਮਤ ਨਹੀਂ ਹੋਈ ਕਿ ਇਹਨੂੰ ਸਿੱਧੇ ਤੌਰ ਤੇ ਖਤਮ ਕਰ ਸਕੇ ਲੇਕਿਨ ਚੋਰ ਮੋਰੀਆਂ ਦੇ ਰਾਹੀਂ ਨਾਮ ਬਦਲ ਕੇ ਇਸ ਸਕੀਮ ਨੂੰ ਐਸੇ ਤਰੀਕੇ ਦੇ ਨਾਲ ਟ੍ਰਿਕ ਦੇ ਨਾਲ ਲੈ ਕੇ ਆਂਦਾ ਗਿਆ ਆ ਕਿ ਬਈ ਇਹ ਦਾ ਸਿੱਧਾ ਸਿੱਧਾ ਜਿਹੜਾ ਇਸ ਕਾਨੂੰਨ ਦਾ ਇਸ ਰੋਜ਼ਗਾਰ ਦਾ ਜਿਹੜਾ ਉਹ ਖਾਤਮਾ ਕਰ ਦਿੱਤਾ ਜਾਵੇ ਕਿਹੜਾ ਰਾਜ ਆ ਜਿਹਦੇ ਜਿਹਦੇ ਸਿਰ ਤੇ ਲੱਖਾਂ ਕਰੋੜਾਂ ਦਾ ਕਰਜ਼ਾ ਨਹੀਂ ਹੈ ਪੰਜਾਬੀ ਉਹਨਾਂ ਦੇ ਵਿੱਚੋਂ ਇੱਕ ਹੈ ਕਿਸੇ ਵੀ ਰਾਜ ਦੇ ਕੋਲ ਇੰਨੀ ਹਿੰਮਤ ਨਹੀਂ ਹੈ ਕਿ ਉਹ ਜੀ ਰਾਮ ਜੀ ਸਕੀਮ ਦਾ ਆ ਜਿਹੜਾ ਨਰੇਗਾ ਦਾ 40% ਖਰਚਾ ਹੈ ਉਹ ਜਿਹੜਾ ਆਪਣੇ ਤੌਰ ਤੇ ਦੇ ਸਕੇ ਹਜ਼ਾਰਾਂ ਕਰੋੜ ਰੁਪਈਆ ਪੰਜਾਬ ਦਾ ਬੀਜੇਪੀ ਸਰਕਾਰ ਪਹਿਲਾਂ ਹੀ ਨੱਪ ਕੇ ਬੈਠੀ ਆ ਜੀਐਸਟੀ ਸਾਨੂੰ ਟ੍ਰਿਕਾਟਰ ਕਰਕੇ ਦਿੱਤਾ ਜਾਂਦਾ ਆ ਜਿਸ ਕਰਕੇ ਭਾਗਵਾ ਸਰਕਾਰ ਦਬਾਰਾ ਕਰੋੜ ਪੈੰਡੂ ਗਰੀਬਾਂ ਦਾ ਰੋਜ਼ਗਾਰ ਖੋ ਕੇ ਅੱਦੇ ਰੇਟ ਤੇ ਕੰਮ ਕਰਨ ਵਾਲੇ ਸਰੇਗ ਸਾਡੇ ਨਰੇਗਾ ਵਰਕਰ ਜਿਹੜੇ 90% ਜਿਨ੍ਹਾਂ ਦੇ ਵਿੱਚੋਂ ਔਰਤਾਂ ਨੇ ਮੇਰੇ ਆਪਣੇ ਹਲਕੇ ਦੇ ਵਿੱਚ 6 ਤੋਂ 7000 ਨਰੇਗਾ ਕਾਮਿਆਂ ਦੇ ਵਿੱਚ 95% ਔਰਤਾਂ ਨੇ ਕੀ ਉਹ ਇੱਜ਼ਤ ਦੇ ਨਾਲ ਰੋਟੀ ਖਾਂਦੀਆਂ ਚੰਗੀਆਂ ਨਹੀਂ ਲੱਗਦੀਆਂ ਕੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸਿਰਫ ਤੇ ਸਿਰਫ ਅਮੀਰ ਘਰਾਂ ਦੇ ਵਿੱਚ ਭਾਂਡੇ ਧੋਣੇ ਲਿਖੇ ਹੋਏ ਆ ਉਹਨਾਂ ਦਾ ਗੰਦ ਸਾਫ਼ ਕਰਨਾ ਲਿਖਿਆ ਹੋਇਆ ਇਹ ਜਿਹੜੀ ਸਕੀਮ ਲੈ ਕੇ ਆਂਦੀ ਇਹਦੇ ਤਹਿਤ ਬੀਜੇਪੀ ਦਾ ਸਿੱਧਾ ਸਿੱਧਾ ਜਿਹੜਾ ਹਿਸਾਬ ਕਿਤਾਬ ਕਿ ਇਸ ਸਕੀਮ ਦੇ ਵਿੱਚ ਬਦਲਾਅ ਕਰਕੇ ਕਿਹਨੂੰ ਕੰਮ ਦੇਣਾ ਕਿਸ ਸਟੇਟ ਨੂੰ ਕੰਮ ਦੇਣਾ ਕਿਸ ਸਟੇਟ ਨੂੰ ਫੰਡ ਦੇਣੇ ਆ ਕਿਸ ਸਟੇਟ ਦੇ ਫੰਡ ਬੰਦ ਕਰਨੇ ਆ ਇਹ ਸਾਰਾ ਜਿਹੜਾ ਤਾਣਾ ਬਾਣਾ ਤਣਿਆ ਗਿਆ ਉਹ ਸਿਰਫ ਤੇ ਸਿਰਫ ਪੰਜਾਬ ਸਮੇਤ ਗੈਰ ਭਾਜਪਾਈ ਸਰਕਾਰਾਂ ਨੂੰ ਬਲੈਕਮੇਲ ਕਰਨ ਵਾਸਤੇ ਉਹਨਾਂ ਨੂੰ ਆਪਣੇ ਤਰੀਕੇ ਦੇ ਨਾਲ ਨਚਾਉਣ ਵਾਸਤੇ ਇੱਕ ਕਾਨੂੰਨ ਜਿਹੜਾ ਉਹ ਲੈ ਕੇ ਆਂਦਾ ਜਿਵੇਂ ਪੱਛਮੀ ਬੰਗਾਲ ਤੋਂ ਪਿਛਲੇ 3 ਸਾਲਾਂ ਤੋਂ ਉਹਦੇ ਫੰਡ ਰੋਕ ਕੇ ਬੈਠੇ ਨੇ ਇੱਕ ਮੈਂ ਆਖਰੀ ਗੱਲ ਜਿਹੜੀ ਕਰਨਾ ਚਾਹੁੰਦੀ ਆ ਕਿ ਮੈਂ ਤੁਹਾਡੇ ਮਾਧਿਅਮ ਰਾਹੀਂ ਮਗਰਮਸ਼ਦ ਹੰਝੂ ਵਹਾਉਣ ਵਾਲੇ ਜਿਹੜੇ ਅੱਜ ਸਿੰਰੇਗਾਸ ਸਕੀਮ ਦੀ ਗੱਲ ਕਰਦੇ ਨੇ ਮੈਂ ਉਹਨਾਂ ਨੂੰ ਵੀ ਇਹ ਸੁਨੇਹਾ ਦੇਣਾ ਚਾਹਨੀ ਆ ਕਿ ਉਹ ਦਿਨ ਯਾਦ ਕਰੋ ਜਦੋਂ ਭਾਜਪਾ ਦੇ ਭਾਜਪਾ ਵੋਟਰਾਂ ਦੇ ਕੋਲਾਂ ਦੀ ਵੀ ਨੰਗਣਾ ਪਸੰਦ ਨਹੀਂ ਸੀ ਕਰਦੇ ਇਸ ਦੇਸ਼ ਦੇ ਵੋਟਰ ਜਿਹੜੇ ਆ ਕਦੀ ਪਾਰਲੀਮੈਂਟ ਦੇ ਵਿੱਚ 2 ਸੀਟਾਂ ਕਦੀ 5 ਸੀਟਾਂ ਉਹਨਾਂ ਨੂੰ ਜਿਹੜੇ ਸਾਡੇ ਸੈਕੂਲਰ ਤੇ ਘੱਟ ਗਿਣਤੀਆਂ ਦੇ ਵਿੱਚ ਪਰਵਾਹ ਕਿ ਨਹੀਂ ਚੜਾਇਆ ਉਹਨਾਂ ਨੇ ਚੜਾਇਆ ਜਿਨ੍ਹਾਂ ਨੇ ਇਹਨਾਂ ਦੇ ਨਾਲ 9 ਮਾਸ ਦੇ ਰਿਸ਼ਤੇ ਕੰਮ ਕੀਤੇ ਭਾਵੇਂ ਉਹਨਾਂ ਦੇ 9 ਵੀ ਵਾਰ ਦੇ ਵਿੱਚ ਜਮੂਰ ਦੇ ਨਾਲ ਖਿੱਚ ਲਏ ਗਏ ਆ ਮੈਂ ਚਾਹੁੰਨੀ ਕਿ ਇਸ ਵੇਲੇ ਜਿਹੜੀ ਸਥਿਤੀ ਆ ਔਰ ਇਸ ਸਥਿਤੀ ਦੇ ਨਾਲ ਪੂਰੇ ਪੰਜਾਬ ਨੇ ਪੂਰਾ ਦੇਸ਼ ਸਾਡੇ ਪੰਜਾਬ ਦੇ ਵਿੱਚ ਜਿਹੜਾ ਮਨਜੋਗ ਸਾਰੇ ਮੈਨਰੇਗਾ ਵਰਕਰਾਂ ਨੂੰ ਕਿਹੜਾ ਚਾਹੁੰਦੀਆਂ ਇੱਕ ਝੰਡੇ ਥੱਲੇ ਇਕੱਠੇ ਹੋ ਜਿਓ ਪੰਜਾਬ ਸਰਕਾਰ ਤੁਹਾਡੇ ਨਾਲ ਆ ਸਾਨੂੰ ਇੱਕ ਮਾਸ ਮੂਵਮੈਂਟ ਖੜੀ ਕਰਨੀ ਪਊਗੀ ਇਸ ਕਾਨੂੰਨ ਦੇ ਖਿਲਾਫ ਇਸ ਸਕੀਮ ਦੇ ਖਿਲਾਫ ਅਸੀਂ ਸਾਰੇ ਉਦੋਂ ਤੱਕ ਲੜਾਈ ਲੜਾਂਗੇ ਜਦ ਤੱਕ ਜਿਹੜੀ ਸੈਂਟਰ ਗਵਰਨਮੈਂਟ ਆ ਇਸ ਕਾਨੂੰਨ ਦੇ ਥੈਂਕ ਯੂ ਮੋਰ ਗੁੱਡ ਐਂਡ ਇਟ ਟੇਕ ਦਿੰਲੀ ਤਨਵਾ ਸਪੀਕਰ ਸਾਹਿਬ ਥੈਂਕ ਯੂ